ਕੁੜੀ ਆ ਵਾ ਇਹਦੀ ਭੈਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਜਾ ਕੇ ਆਏ ਜੀ ਰੋਪੜ। ਅੱਜ ਫੋਨ ਲਿਆਂਦਾ ਨਵਾਂ ਵੀਡੀਓ ਬਣਾਉਣ ਵਾਸਤੇ, ਦੂਆ ਥੋੜ੍ਹਾ ਜਿਹਾ ਖਰਾਬ ਕਰਦਾ ਤਾ। ਚਲੋ ਜੀ, ਆਪਾਂ ਦੇਖਦੇ ਹਾਂ ਬਣਾ ਕੇ ਵੀਡੀਓ ਅੱਜ। ਮਿਲੋ ਜੀ ਸੁਖਦੀਪ ਨੂੰ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦਲਵੀਰ।
ਪਹਿਲਾਂ ਤਾਂ ਬਾਈ ਵਧਾਈਆਂ ਬਿੰਦਰ ਨੂੰ ਬਹੁਤ ਬਹੁਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਵਧਾਈਆਂ ਬਾਈ।
ਤੁਹਾਨੂੰ ਵੀ ਬਹੁਤ ਬਹੁਤ ਜੀ।
ਅਸੀਂ ਦੋਨੇ ਗਵਾਂਢੀ ਨਾ ਬਲੌਗਰ ਬਣ ਗਏ।
ਹਾਂ,
ਨਵੇਂ ਨਵੇਂ ਬਣੇ ਆ ਹਲੇ।
ਨਹੀਂ ਨਹੀਂ ਨਹੀਂ, ਦੋ ਗੁਆਂਢੀ ਨਹੀਂ ਬਣੇ ਹੈਗੇ ਬਾਈ, ਸਾਰੇ ਬਲੌਗਰ ਬਣੇ।
ਨਵੇਂ ਨਵੇਂ ਬਣੇ ਆ।
ਦੋ ਗੁਆਂਢੀ ਰਹਿੰਦੇ ਤੇ ਵਿੱਚ ਦੋ ਘਰ ਰਹਿੰਦੇ ਤੇ, ਸਮਝਿਆ?
ਇਹ ਦੋ ਘਰਾਂ ਦੀ ਬਾਰਡਰ ਦੀ ਬਣੀ ਹੋਈ।
ਹਾਂ, ਵੀ ਇਹ ਸਾਨੂੰ ਥੋੜਾ ਜਿਹਾ ਬੁਲਾਉਣੇ ਪੈਂਦੇ ਤੇ ਹੁਣ ਇਹ ਆਪੇ ਆਏ ਕਰਨਾ ਇਹਨਾਂ ਨੇ।
ਇਹ ਤਾਂ ਹੈ।
ਹੁਣ ਸਾਡਾ ਗਰੁੱਪ ਬਣ ਗਿਆ।
ਹੂੰ।
ਹਾਂ।
ਕਹਿੰਦਾ ਨਹੀਂ ਹੁੰਦਾ ਕਿ ਸ਼ੇਰਾਂ ਦਾ ਗਰੁੱਪ ਫਿਰ ਤਾਂ ਕਿਆ ਕਹਿੰਦੇ ਉਹਨੂੰ ਮਾਰਨੇ ਵਾਲਾ
ਉਹਦਾ ਹੈ ਗਾਣਾ ਏਦਾਂ ਹੀ ਆ ਕੋਈ ਪਹਿਰਾ ਜਿਹਾ ਯਾਰ,
ਵੀ ਹੁਣ ਇਹ ਗਰੁੱਪ ਬਣਿਆ ਵਾ ਵੀ ਚੱਲ ਵਧੀਆ ਟਾਈਮ ਲੰਘੀ ਜਾਂਦਾ ਹਾਸੀ ਮਖੌਲ ਵਿੱਚ ਇੱਕ ਦੂਜੇ ਨੂੰ ਕਰਕੇ।
ਏਦਾਂ ਹੀ ਕੋਈ ਹੈ ਪਹਿਰਾ ਜਿਹਾ।
ਬਾਕੀ ਫੋਨ ਆਪਾਂ ਤਾਂ ਲੈ ਲਿਆ ਆਈਫੋਨ, ਜਿੰਨੀ ਹਲੇ ਜਾਣੀ ਕਿ ਉਹ ਨਹੀਂ ਤੀ ਹੈਗੀ।
ਹੋਰ ਯਾਰ
ਇਹ ਦੇਖਦੇ ਹਾਂ ਕੁਆਲਿਟੀ ਕੁਆਲਿਟੀ ਕਿਵੇਂ ਆਉਂਦੀ ਹੈ।
ਉਹ ਯਾਰ ਆਈਫੋਨ ਵੀ ਆ ਜਾਊਗਾ, ਆਈਫੋਨ ਵੀ ਆ ਜਾਊਗਾ,
ਉਹ ਆ ਜਾਊਗਾ। ਜਾਣੀ ਜਿਹੜਾ ਆਈਫੋਨ ਹੈਗਾ ਚਲੋ ਮਹਿੰਗਾ, ਜੇ ਆਪਾਂ ਸੈਕਿੰਡ ਹੈਂਡ ਲੈਂਦੇ ਆ ਉਹਦਾ ਸਾਨੂੰ ਇਤਬਾਰ ਨਹੀਂ ਵੀ ਕਿਆ ਚੀਜ਼
ਇਤਬਾਰ ਨਹੀਂ ਹੈਗਾ।
ਉਹਦਾ ਇਤਬਾਰ ਨਹੀਂ।
ਆ ਵਿੱਚ, ਸਮਝਿਆ?
ਹਾਂ।
ਹੁਣ ਆ ਮੇਰੇ ਵਾਲਾ ਚੱਲਦਾ ਤਾਂ ਚੰਗਾ ਭਲਾ ਚੱਲਦਾ ਤਾਂ ਖਰਾਬ ਹੋ ਗਿਆ।
ਦੇਖ ਲੈ।
ਹੁਣ ਇਹ 'ਚ ਪੱਤੇ ਜੇ ਪਏ ਵੇ, ਮੈਨੂੰ ਇਹਦਾ ਇਹ ਵੀ ਇਤਬਾਰ ਵੀ ਕਾਹਤੋਂ ਖਦੇ ਰਹੇ ਨੇ।
ਹੂੰ ਹੂੰ ਨਾਲੇ ਹੋਰ ਨਵੇਂ ਫੋਨ ਤਾਂ ਹੁਣ ਚਲੋ ਸਾਲ ਖੰਡ ਦੀ ਗਾਰੰਟੀ ਹੈਗੀ ਇਹ
ਹਾਂ
ਹਾਂ,
ਹਾਂ,
ਉਹਦੀ। ਹੁਣ ਨਵੇਂ ਦੂਏ ਦੀ ਪੁਰਾਣੇ ਦੀ ਆਏ ਆ ਵੀ ਕਿਆ ਪਤਾ
ਉਹਦੀ ਨਹੀਂ ਯਾਰ
ਚੱਲ ਇਹ ਕੰਪਨੀਆਂ ਹੈ ਤਾਂ ਇਹ ਵੀ ਵਧੀਆ
ਹੁੰਦਾ।
ਬਿੰਦਰ,
ਹਾਂ
ਚੱਲਦੀਆਂ, ਫਿਰ ਥੋੜ੍ਹਾ ਜਿਹਾ ਭਾਅ 'ਚ ਬਣ ਜਾਂਦਾ।
ਜੇ ਕੋਈ ਪ੍ਰੋਬਲਮ ਹੁੰਦੀ ਆ ਅਗਲਾ ਤਾਂ ਹੀ ਛੱਡ ਕੇ ਜਾਂਦਾ, ਮਾੜੀ ਮੋਟੀ ਹੁੰਦੀ ਆ,
ਹਾਂ ਹਾਂ।
ਹੂੰ।
ਅਗਲਾ ਕਹਿੰਦਾ ਨਵਾਂ ਲੈ ਲੈਂਦੇ ਆ
ਨਵਾਂ ਲੈ ਲੈਂਦੇ ਆ, ਮਾੜੀ ਮੋਟੀ ਨੂੰ ਤਾਂ ਅਗਲਾ ਫੇਰ ਝੱਲ ਲੈਂਦਾ, ਜੇ ਹੁਣ ਫਰਕ ਹੈ ਕੁਛ ਤਾਂ ਹੀ ਅਗਲਾ ਛੱਡ ਕੇ ਜਾਂਦਾ, ਸਮਝਿਆ?
ਫੇਰ ਚੱਲ। ਉਹੀ ਤਾਂ ਹੈ।
ਉਹ ਕੋਈ ਨਹੀਂ ਬਿੰਦਰ, ਅੱਜ ਤੇਰੇ ਨਾਲ ਦੇ ਹੀ ਬੈਠੇ ਆ ਅਸੀਂ, ਤੂੰ ਇੰਨਾ
ਹਾਂ,
ਨਾ ਠੀਕ ਹੈ।
ਕਿਉਂ ਘਬਰਦਾ? ਹਾਂ
ਉਹ ਯਾਰ ਹੁਣ ਤੱਕ ਦੂਏ 'ਚ ਪਾਈਆਂ ਹੀ ਆ ਤੇ ਸਾਹਮਣੇ ਦੇ ਕਿਹਾ ਜਾਂਦਾ ਸਵੇਰ ਦੇ 20 ਜਗ੍ਹਾ ਉਂਗਲੀਆਂ ਮਾਰ ਕੇ ਤਾਂ ਉਹਦਾ ਕੈਮਰੇ ਵਾਲੇ ਸੀ ਟੋਲਿਆ,
ਹਾਂ ਹਾਂ।
ਹਾਂ, ਫੇਰ ਇਹ ਆਇਓ ਜਾ ਹੋਏ ਕਰਦਾ, ਆਏ ਨਹੀਂ ਹੱਲਦਾ।
ਸਮਝਿਆ? ਤਾਂ ਬਦਲਿਆ, ਇਹਨੇ ਵੀ ਤਾਂ ਬਦਲਿਆ। ਹਾਂ, ਹੌਲੀ ਹੌਲੀ। ਤੈਨੂੰ ਮੈਂ ਪਹਿਲਾਂ ਦੱਸਿਆ ਨਹੀਂ ਵੀ ਅਸੀਂ ਪਹਿਲਾਂ ਸਕੂਟਰ ਸਾਈਕਲ ਪਰ ਤੇ ਫਿਰ ਸਕੂਟਰੀ ਜੀ ਲੱਤੀ ਵਿੱਕੀ, ਫਿਰ ਸਕੂਟਰ ਚੱਲਦਾ ਲੱਤਾ, ਫਿਰ ਨਵਾਂ ਕਢਾਇਆ, ਫਿਰ
ਹਾਂ,
ਹੂੰ ਹੂੰ
ਮੋਟਰਸਾਈਕਲ ਲਿਆ, ਫਿਰ ਗੱਡੀ ਲੈ ਲਈ
ਫੇਰ ਸਾਈਕਲ ਪਰ ਆ
ਗੱਡੀ ਲੈ ਲਈ।
ਪੁਰਾਣੀ, ਫਿਰ ਨਵੀਂ ਆ ਗਈ।
ਗਏ, ਫੇਰ ਸਾਈਕਲ ਪਰ ਆ ਗਏ।
ਹਾਂ, ਉਹ ਤਾਂ ਹੁਣ ਸਿਆਣੇ ਹੋ ਗਏ, ਗੋਡੇ ਦੁਖਣ ਲੱਗ ਸਾਈਕਲ ਪਾ ਕੇ।
ਪਰ ਮਾਸੜ ਹੁਣ ਸਾਈਕਲ ਚਲਾਉਣ ਨੂੰ ਦਿਲ ਕਰਦਾ
ਹਾਂ
ਕਰਦਾ।
ਹੈ।
ਹਾਂ ਹਾਂ।
ਹਾਂ, ਹੁਣ ਆਹ ਸਤਵੀਰ ਕਹਿੰਦਾ ਸਾਈਕਲ ਲੈ ਕੇ ਆਉਣਾ, ਮੈਂ ਦੱਸਦੀ ਭਾਈ ਜਿੱਦਣ ਲਿਆਉਣਾ।
ਦੇਖ ਲੈ,
ਯਾਰ ਜਿਹੜੇ ਹਿਸਾਬ ਦਾ ਹੁਣ ਬਾਜ਼ਾਰਾਂ 'ਚ ਟ੍ਰੈਫਿਕ ਹੋਈ ਵੀ ਹੈ, ਮੈਂ ਕਹਿੰਦਾ ਵੀ ਗੱਡੀ ਨਾਲੋਂ ਮੋਟਰਸਾਈਕਲ ਆ ਜੇ ਫੇਰ ਠੀਕ ਹੈ।
ਹਾਂ, ਮੋਟਰਸਾਈਕਲ ਬਹੁਤ ਵਧੀਆ ਹੈ, ਰਿਸ਼ਤੇਦਾਰੀ ਜਾਣ ਨੂੰ ਚੰਗਾ, ਗੱਡੀ ਤੇ ਪਹਿਲਾਂ ਚਲੀ ਜਾਂਦਾ, ਸਮਝਿਆ?
ਪਹਿਲਾਂ ਚਲੀ ਜਾਂਦਾ ਏ, ਲਿਖੇ ਨਹੀਂ ਹੁੰਦਾ ਯਾਰ, ਇੰਨੀ ਟ੍ਰੈਫਿਕ ਜਾਮ ਲੱਗੇ ਪਏ ਆ।
ਹਾਂ,
ਜਿੰਮ ਜਾਣ ਦੀ ਲੋੜ ਨਹੀਂ, ਫਿਟਨੈਸ ਆਹੀ ਬਣਾਉਣ ਦਾ ਸਾਈਕਲ
ਹਾਂ।
ਲੈਣਾ ਯਾਰ ਸਾਈਕਲ ਫਿਰ ਹੁਣ।
ਤੇਰਾ ਨਾਲੇ ਖਰਚਾ ਘੱਟ ਹੈ ਮੋਟਰਸਾਈਕਲ ਦਾ, ਗੱਡੀ ਦਾ ਕੱਢਦਾ 500 ਰੁਪਈਆ ਜੇ।
ਨਾਲੇ ਸਕੂਨ ਆ, ਨਾਲੇ ਖਰਚਾ ਘੱਟ ਆ ਯਾਰ। ਹੋਰ ਟੂਲ ਪਲਾਜ਼ਾ ਜਿਹੜਾ ਉਹ ਅਲੱਗ ਆ, ਜੇ ਰਾਮ ਰੱਬ ਨਾ ਕਰੇ ਪੈਂਚਰ ਹੋ ਗਿਆ
ਹਾਂ, ਟੂਲ ਪਲਾਜ਼ੇ ਅਲੱਗ, ਟੂਲ ਪਲਾਜ਼ੇ ਅਲੱਗ। ਹਾਂ,
ਕੋਲ ਨੂੰ ਗੱਲ ਹੈ, ਇੰਨਾ ਦੂਰ ਨਾ ਜਾਇਆ ਕਰ।
ਉਹ ਅਲੱਗ।
ਵੀ ਤੇਰਾ ਰੱਬ ਭਲਾ ਕਰੇ।
ਆਵਾਜ਼ ਵੀ ਘੱਟ ਆਉਂਦੀ।
ਬਾਕੀ ਦੇਖਦੇ ਆ, ਮੌਸਮ ਜਿਹਾ ਹੁੰਦਾ ਖਰਾਬ ਜੇ।
ਬੱਟ ਜਿਹਾ ਹੋਇਆ ਪਿਆ ਹੁਣ
ਅੱਜ ਹਾਂ ਬੱਦਲਵਾਈ ਫੇਰ ਹੋਈ
ਹਾਂ,
ਹੈ,
ਵੀ ਹੋਈ ਜਾਂਦੀ ਹੈ।
ਬੱਦਲਬਾਈ ਹੋਈ ਸਵੇਰੋਂ ਤਾਂ ਹੈਗਾ ਮੌਸਮ ਠੀਕ, ਹੁਣ ਨਿਕਲਦਾ ਬੱਦਲ ਜਿਹਾ ਬਾਹਰ, ਚਾਂਸ ਹੈਗੇ ਮੀਂਹ ਦੇ।
ਥੋੜਾ ਜਿਹਾ ਹੋਇਆ ਪਿਆ, ਚਾਂਸ ਹੈਗੇ ਮੀਂਹ ਦੇ, ਪਰ ਪਵੇ ਨਾ ਯਾਰ, ਅਸੀਂ ਤਾਂ ਹੀ ਕਹਿੰਦੇ ਹੁਣ ਹੈ ਮਾਸੜ।
ਹੁਣ ਇਹਦੇ ਕਹਿ ਕਹਿ ਸਕਦੇ ਆ ਵੀ
ਹੂੰ।
ਨਹੀਂ ਚਲੋ ਪੈਣਾ ਸਿੱਧਾ ਪੱਧਰਾ ਹਿਸਾਬ ਦਾ ਪੈ ਲਵੇ।
ਰੋਗ ਨੂੰ
ਬਿੰਦਾ ਜਿਹੜੀ ਹਵਾ ਨਾਲ ਚੱਲਦੀ ਆ
ਹਾਂ।
ਹਵਾ ਨਾ ਖਰਾਬ ਕਰਦਾ।
ਹੈ, ਇਹਦੀ ਦਾਣੇ ਦੀ ਕੁਆਲਿਟੀ ਖਤਮ ਹੁੰਦੀ ਆ, ਆੜ੍ਹਤੀ ਆਹੀ ਕਹਿੰਦੇ ਆ। ਆਹ ਦੇਖ ਲੈ, ਆ ਡਿਸ ਕਲਰ,
ਡਿਸਕਲਰ ਡਿਸਕਲਰ ਬਸ ਐਂ ਹੋਈ ਜਾਂਦੇ
ਆਹੋ,
ਡਿਸ ਕਲਰ।
ਆ।
ਫਿਰ ਕਸੂਰ ਤਾਂ ਉਹਨਾਂ ਦਾ ਵੀ ਨਹੀਂ ਹੈਗਾ, ਜਾਂ ਹੁਣ ਸਾਡੇ ਪਾਸ ਚੀਜ਼ ਗਲਤ ਹੋ ਜਾਣੀ ਫਿਰ।
ਹਾਂ
ਜਿਹੜੇ ਨੇ ਫਿਰ ਦਾਣੇ ਐਂ ਬੱਲ ਗਿਆ ਬੱਲ ਵੱਜਦੀ ਹੈ, ਉਹ ਤਾਂ ਫਿਰ ਫਰਕ ਪੈਂਦਾ ਹੀ ਆ ਉਹਨੂੰ।
ਹੂੰ, ਉਹਦਾ ਹੁੰਦਾ ਹੀ ਆ।
ਹੂੰ,
ਛਿੱਟੇ ਜਿਹੇ ਖਰਾਬ ਹੋਏ ਨੇ ਸਾਰੇ ਹੁਣ।
ਬਾਕੀ ਯਾਰ ਮੀਂਹ ਪੈ ਕੇ ਹੁਣ ਫਸਲਾਂ ਗੰਨੇ ਕਿੱਥੇ ਗਏ ਪਏ ਆ?
ਹਾਂ, ਪੂਰਾ ਪੂਰਾ ਵਜਨ ਆ ਟੇਢੇ।
ਗੰਨੇ ਹੁਣ ਪੂਰਾ ਵਜਨ ਉੱਪਰ, ਇਹ ਟੇਢੇ ਹੀ ਕਰਨੇ ਆ।
ਹਾਂ
ਹੂੰ ਹੂੰ
ਇੱਕ ਗੰਨਾ ਜ਼ਿਆਦਾ ਬੂਟਿਆਂ 'ਚ ਖੜਾ ਹੈ, ਬੂਟਿਆਂ ਵਿੱਚ ਹਵਾ ਇਕੱਠੀ ਹੋ ਕੇ ਮਾਰੀ ਉੱਪਰ ਦਾ ਹੁਣ ਪੱਤੀ ਪੱਤਾ ਖੜਾ, ਉਹ ਹੇਠਾਂ ਹੀ ਜਗ੍ਹਾ ਸਾਫ਼ ਹੈ, ਉੱਥੇ ਹੀ ਲਖਣਾ ਬਣੇ, ਉੱਥੇ ਗੰਨਾ ਗੇਰਨਾ ਉਹਨੇ।
ਹਾਂ ਹਾਂ, ਪੱਤਾ ਹੀ ਪੱਤਾ। ਹਾਂ, ਉੱਥੇ ਨਹੀਂ ਲੱਗਣਾ ਗੰਨਾ ਗਿਰਨਾ,
ਗਰੇ ਹੋਏ ਦਾ ਵਜਨ ਘੱਟ ਜਾਣਾ,
ਗਿਰੇ ਹੋਏ ਤਾਂ ਵਜਨ ਘੱਟ ਜਾਣਾ,
ਲੇਬਰ ਮਹਿੰਗੀ ਪੈਣੀ ਹੈ ਘਟਨੇ ਵਾਲੀ,
ਲੇਬਰ ਪੈਂਦੀ ਹੈ,
ਕੱਟਣੇ ਵਾਲੀ।
ਸਮਝ ਵੀ ਇੱਕਣਾ ਖਰਚਾ ਸਾਰਾ ਜ਼ਿਮੀਂਦਾਰ ਪਰ ਹੀ ਪੈਣਾ।
ਜ਼ਿਮੀਂਦਾਰ 'ਤੇ ਪੈਣਾ।
ਇੱਕ ਤਾਂ ਇੰਨਾ ਸੌਗਾ ਵੀ ਧੰਨ ਨਾਲ ਜ਼ਿਮੀਂਦਾਰ ਜਿਹੜਾ ਝੱਲੀ ਜਾਂਦਾ ਬਾਈ ਸਾਰੇ ਪਾਸੇ ਨੂੰ।
ਜ਼ਿਮੀਂਦਾਰ ਚੱਲ ਹੁਣ
ਹੁਣ ਤੂੰ ਆਪਣੇ ਸਾਹਿਬ ਆਪਣੇ ਪਰੇ ਲਾ ਲਾ ਸਾਹਿਬ।
ਹੂੰ
ਅੱਛਾ, ਇੱਕ ਹੋਰ ਦੇਖ ਲੈ ਆਪਣਾ ਏਰੀਆ ਜਿਹਦੀਆਂ ਨਹੀਂ ਸਰੀਮੀਆਂ ਅਗੇਤਾ ਏ।
ਹੂੰ
ਕੱਲ੍ਹ ਅਸੀਂ ਇੱਧਰ ਨੂੰ ਚਲੀ ਗਏ, ਸਰਬਜੀਤ ਗੱਲ, ਮੈਂ ਉਹਨੇ ਗੱਲ ਬੰਗਿਆਂ ਕਿੰਨੀ ਨੂੰ, ਕਿਸੇ ਦੀ ਜੀਰੀ ਨਿਸਰੀ ਵੀ,
ਹਾਂ, ਮੰਗਿਆ ਕਹਿੰਦੇ
ਫਿਰ ਬਿੰਦਰ ਆਲੂ ਆਰ ਮੱਕੀ ਵਾਲੇ ਆ, ਫਿਰ ਉਹ ਤਿੰਨ ਫਸਲਾਂ
ਕਿਸੇ ਦੀ ਵੀ।
ਉਹ
ਲੈਂਦੇ ਆ
ਉਹ ਆਲੂ ਵਾਲੇ
ਨਹੀਂ
ਉਹ।
ਮੱਕੀ ਆ, ਇੱਕ ਉਹਨਾਂ ਦੀ ਜੀਰੀ ਪਤਾ 110 ਜ਼ਿਆਦਾ ਲੱਗੀ ਹੋਈ ਹੈ,
ਗੋਲ ਚੀਕ ਲਓ।
ਹਾਂ ਹਾਂ, 30 31
132 ਤਾਂ 31,
ਠੀਕ ਹੈ।
ਪੂਸ਼ਾ।
131 ਜ਼ਿਆਦਾ ਇਹ ਚੀਜ਼ਾਂ ਲੱਗੀਆਂ ਹੋਈਆਂ ਇਹਨਾਂ ਨੇ ਹਲੇ ਲੇਟ ਨਹੀਂ ਸਰਨਾ। ਹੁਣ
ਯਾਰ ਤੂੰ ਝਾੜ ਸਾਹਿਬ
ਹਾਂ ਹਾਂ ਹਾਂ,
ਜੀਰੀ ਦੇਖੀ ਕਹੀ ਇਹ ਤਕੜੀ ਆ ਉਹਨਾਂ ਦੀ,
ਏਰੀਏ ਚੱਲ ਜਾ,
ਜੀਰੀਆਂ ਤਕੜੀਆਂ।
ਬਹੁਤ ਤਕੜੀਆਂ ਜੀਰੀਆਂ ਉਧਰ ਨੂੰ।
ਆ ਝਾੜ ਸਾਹਿਬ ਚੱਲ ਜਾ, ਤਿੰਨ ਫਸਲਾਂ ਕੱਢਦੇ ਆ ਮੱਕੀ
ਹਾਂ ਹਾਂ, ਕੱਢਦੇ ਆ ਉਹ।
ਉਹ ਵੀ ਹਾਈਬ੍ਰਿਡ ਲਾਉਣਾ, ਉਹ ਉਹਨਾਂ ਦੇ ਪੱਕਣੇ ਵਾਲੀਆਂ ਹੋਣੀਆਂ ਦੇਖ ਲਈ।
ਦੇ ਬਾਅਦ ਹੈ ਪੱਕੇ ਵਾਲੀਆਂ 26।
ਹਾਂ
ਇੱਧਰ ਨੂੰ ਆ ਸਮਰਾਲਾ ਏਰੀਆ, ਇੱਧਰ ਨੂੰ ਦੇਖ ਲਈ।
ਮੈਂ ਕਹਿੰਦਾ ਮੈਂ ਖਿਰਨੀਆਂ ਤੇ ਮੁਕਤਸਰਾਬਾਦ ਨੂੰ ਗਿਆ, ਉਹ ਜਿੱਦਣ ਤੁਹਾਨੂੰ ਦੱਸਿਆ, ਮੈਂ
ਹਾਂ।
ਹੂੰ
ਕਹਿੰਦਾ 20 ਕੁ ਦਿਨ ਦੀ ਗੱਲ ਆ, ਜਿੱਦਣ ਬਾਬੇ ਬਰਸੀ ਬਾਬੇ ਪਿਆਰੇ ਸਿੰਘ ਦੀ, ਬੱਲਾਂ ਆਏ ਹੋਈਆਂ ਵਿੱਤੀਆਂ ਇੱਕ ਕਿੱਲੇ ਦੀਆਂ ਸਿਰਫ।
ਹੂੰ
ਇਹ ਕਾਹਦੇ?
ਕਿਆ ਪੱਕੀ ਵੀ ਤੀ ਅਗੇਤੀ ਦੀ।
ਪੱਕੀ ਵੀ ਅਗੇਤੀ ਦੀ, ਉਹਨਾਂ ਨੇ ਆਲੂ ਲਾਉਣੇ ਆ,
ਅੱਛਾ
ਹਾਂ,
ਆਲੂ ਕਰਕੇ ਫਿਰ ਆਲੂ ਵਾਲੇ 'ਚ ਕਣਕ ਬੀਜਣੀ ਗਾਹਾਂ
ਆਲੂ ਵਾਲੀ ਕਣਕ ਉੱਥੇ
ਹੂੰ ਹੂੰ
ਤੇ ਮੱਕੀ ਬੀਜ ਲੈਣਾ।
ਬਾਈ ਠੇਕਾ 65,000, 70,000, 60,000।
ਹੈਗਾ ਹੈਗਾ।
ਉਹ ਮੈਂ ਉਹਨਾਂ ਨੂੰ ਪੁੱਛਿਆ, ਮੈਂ ਇੰਨਾ ਕਹਿੰਦਾ ਵੀ ਤਿੰਨ ਫਸਲਾਂ ਕੱਢਦੇ ਅਸੀਂ।
ਅੱਛਾ।
ਹਾਂ, ਤਿੰਨ ਨਿਕਲਦੀਆਂ ਕਹਿੰਦਾ।
ਨਿਕਲਦੇ ਨਿਕਲਦੇ ਬਾਈ ਤੇਰੇ ਨਿਕਲਦੇ।
ਹੁਣ ਜਿਹੜੀ ਆ 26 ਆ, ਇਹ ਤਿੰਨ ਫਸਲਾਂ ਦੀ ਸਰਕਲ ਵਾਲੀ ਉੱਚੀ ਜੀਰੀ ਆ।
ਤੇਰਾ ਖੰਨੇ ਮਾ 72,000
ਹਾਂ, ਇਹ ਸਰਕਲ ਤਿੰਨ ਵਾਲੀ
ਠੀਕ ਆ।
ਠੇਕਾ ਖੰਨੇ ਮਾ
ਤੇ
ਆਹ ਚੀਜ਼ ਜੇ ਆਪਣੇ ਘਰ ਨਾਲ ਬੀਜੀ ਹੁੰਦੀ, ਇਹਨੇ ਅੱਜ ਕੱਲ੍ਹ 'ਚ ਵੱਢ ਹੋ ਜਾਣਾ ਤਾ,
ਕੋਈ ਹੋਇਆ ਨਾ ਵੀਰ।
ਉਹ ਮਾਸੜ ਹੁਣ ਮੈਂ ਉਹ ਤੋਂ ਬਾਅਦ ਚ ਤਿੰਨ ਚੀਜ਼ਾਂ ਲੈ ਲਈਆਂ।
ਵਿੱਚ ਆਲੂ ਲੱਗ ਜਾਂਦੇ। ਹਾਂ
ਪਹਿਲਾਂ ਮੈਂ ਬਰਸੀਨ ਬੀਜੀ ਵੀ ਸੀ ਪੇ, ਫਿਰ ਮੈਂ ਚਰੀ ਬੀਜਤੀ, ਫਿਰ ਮੈਂ ਹੁਣ ਧਾਨ ਲਾਏ ਹੋਏ ਆ।
ਹਾਂ ਹਾਂ ਹਾਂ, ਹੁਣ
ਤਿੰਨ ਚੀਜ਼ਾਂ ਹੋ ਗਈਆਂ।
ਤਾਂ ਲੱਗੇ ਫੇਰ ਬਰਸੀਨ ਬੀਜ ਹੋ ਜਾਣਾ,
ਤਿੰਨ ਫਸਲਾਂ ਖਾਤਰ ਵੀ ਲੈ ਸਕਦਾ, ਚਰੀ ਕਰ
ਹੈ
ਧਾਨਾਂ ਦੇ ਬਾਅਦ ਫੇਰ ਬਰਸੀਨ ਬੀਜ ਹੋ ਜਾਣਾ ਉਹ ਚ।
ਲਗੇ ਚਾਹੇ ਜਵੀ ਬੀਜ ਲੈ, ਪਰ ਤੇਰੇ ਉਹਦੀ ਜਾਨ ਨਿਕਲ ਜਾਣੀ ਖੇਤ ਦੀ।
ਹਾਂ, ਖੇਤ ਦੀ ਜਾਨ ਨਿਕਲ ਜਾਣੀ ਹੈ।
ਲਓ ਜੀ, ਬੱਦਲ ਆ ਗਿਆ ਬਹੁਤ ਅੱਜ, ਕਾਲੀ ਘਟਾ ਛਾ ਗਈ ਚਾਰੇ ਪਾਸੇ। ਪਊਗਾ ਅੱਜ ਮੀਂਹ ਪੂਰਾ ਮੈਂ ਤਾਂ। ਮਿਲੋ ਜੀ ਦਲਵੀਰ ਨੂੰ। ਦਲਵੀਰ, ਬੱਦਲ ਬਹੁਤ ਆ ਗਿਆ,
ਹਾਂ, ਬੱਦਲ ਨੂੰ ਦੇਖਦਾ ਬੈਠਾ ਦੂਰ ਜੀ ਹੋ ਗਿਆ ਮੈਂ।
ਲੱਗਿਆ ਕਿਣੇ ਜੀ ਕਰਨਾ
ਵਧੀਆ ਪੈ ਜਾਵੇ।
ਵਧੀਆ ਪੈ ਜਾਵੇ।
ਚਾਹੀਦਾ ਏ।
ਜੀਰੀ ਇਹਦੀ ਹੋ ਗਈ ਪੀਲੀ।
ਹਾਂ ਆ, ਮਿਲੋ ਜੀ ਵਿੱਕੀ ਨੂੰ।
ਹੈਂ, ਹੁਣ ਭਾਈ ਗੱਲਾਂ ਆਉਂਦੀਆਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲੈ ਗੱਲਾਂ ਆਉਂਦੀਆਂ, ਕਹਿੰਦਾ ਮੈਨੂੰ ਟੈਨਸ਼ਨ ਵਧੀ ਪਈ ਆ।
ਹਾਂ, ਜੀਰੀ ਇਹਦੀ ਮੁੜ ਕੇ ਐਨ ਪੱਕੀ ਪਈ ਆ। ਹੁਣ ਇਹਨੂੰ ਆਉਂਦੀਆਂ ਗੱਲਾਂ ਜਿਨ੍ਹਾਂ ਦੀਆਂ ਨਿਸਰਦੀਆਂ ਭਾਈ, ਉਹਨਾਂ ਨੇ ਤਾਂ ਦੇਖਣਾ ਆਲਾ ਦੁਆਲਾ ਨੂੰ।
ਹਾਂ, ਇਹ ਤਾਂ ਹੈ।
ਵੀ ਹਾਂ ਭਾਈ ਦਾਣਾ ਦਾਣੇ ਨਾਲ ਨਾ ਕਹਿ ਜਾਵੇ, ਬੂਰ ਨਾ ਝਾੜ ਦੇਵੇ।
ਹਾਂ ਹਾਂ, ਸਭ ਕੁਝ ਦੇਖਣਾ ਪੈਂਦਾ।
ਹੈਂ, ਕਹਿੰਦਾ ਵਧੀਆ। ਚੱਲ ਭਾਈ ਇਹਦੇ ਵਾਸਤੇ ਤਾਂ ਵਧੀਆ।
ਉਹ ਭਾਈ ਹੁਣ ਇਹਦਾ ਭਾਣਾ ਵਧੀਆ ਹੀ ਕਹਿਣਾ ਪੈਣਾ।
ਇਹ ਤਾਂ
ਭਾਣੇ ਭਾਣੇ 'ਚ ਰਹਿਣਾ ਪੈਣਾ।
ਕਹਿੰਦੇ Binder ਫੇਰ ਪਾਤਾ ਤਾਂ ਵੀ ਠੀਕ ਆ, ਨਹੀਂ ਪਾਤਾ ਤਾਂ ਵੀ ਠੀਕ ਆ, ਵਧੀਆ ਤੇਰਾ।
ਚਲੋ ਵਿੱਚ ਮੰਗਦੇ ਵੀ ਬਹੁਤ ਹੈ। ਹੂੰ ਹੂੰ।
ਦੇਖੀ ਜਾਊਗੀ ਕਿਆ ਬਣਦਾ।
ਹੁਣ ਵਿੱਚੇ ਡਰਾਈ ਜਾਂਦੇ, ਕਹਿੰਦੇ ਤੇਰੀ 15 ਤਰੀਕ ਨੂੰ ਵੱਢ ਹੋ ਜਾਣੀ।
15 ਨੂੰ ਵੱਢ ਹੋਣੀ।
ਡਰਾਈ ਸਾਲਾ ਖੁਸ਼ ਹੁੰਦਾ, ਖੁਸ਼ ਹੋਣਾ ਤਾਂ ਕਿਆ ਕਹਿੰਦਾ, ਡਰਾਈ ਜਾਂਦੇ ਲੈ।
ਵਾਹ,
ਤੇਰੀ ਵੱਢ ਹੋ ਜਾਵੇ, ਹੋਰ ਰੱਬ ਚਾਹੀਦਾ, ਹੋਰ ਇਹਨੂੰ ਰੱਬ ਚਾਹੀਦਾ ਜੀ।
ਕਦ ਵੱਢ?
15 ਤਰੀਕ ਨੂੰ ਉਹਦੀ ਵੱਢ ਹੋ ਜਾਣੀ ਜੀਰੀ। ਹੈਂ, ਬੰਦਾ ਤਾਂ ਖੁਸ਼ ਹੋ ਜਾਂਦਾ ਵੀ ਹਾਏ ਚੱਲ 15 ਤਰੀਕ ਨੂੰ ਮੇਰੀ ਜੀਰੀ ਵੱਢ ਹੋ ਜਾਣੀ।
ਹਾਂ,
ਹੈਂ, ਇਹ ਕਹਿੰਦਾ ਲੋਕਾਂ ਨੇ ਡਰਾਏ ਪਏ ਲੈ ਲਓ।
ਨਹੀਂ ਡਰਾਈਵੇ ਵੀ ਇਹਨੂੰ ਆਏ ਆ ਵੀ ਕਿਤੇ ਉਹ ਹੋਵੇ ਵੀ ਕਿਤੇ ਮੰਡੀਆਂ ਨਾ ਖੁੱਲਣ ਜਦ
ਡਰ ਕਾਹਦਾ ਪੈ ਗਿਆ ਇਹਨੂੰ?
ਪਹਿਲੀ ਵੀ ਮੰਡੀਆਂ ਖੁੱਲਣੀਆਂ।
ਤੱਕ ਲੇਬਰ ਨਾ ਆਈ ਮੰਡੀ 'ਚ।
ਉਹ ਫੇਰ ਕਿਆ ਹੋ ਗਿਆ, ਅਗਲੇ ਨੂੰ ਭਰ ਕੇ ਘਰ ਖੜਾ ਲਈ, ਐਨ ਚੜਾ ਕੇ ਵੜਾ ਲਈ 15 ਤਰੀਕ ਨੂੰ, ਐਨ ਪੱਕੀ ਵੜਾ ਲਈ।
ਹੂੰ।
ਇਹ ਥੋੜੋ ਵੀ ਜੇ 15 ਨੂੰ ਕਹਤਾ ਤਾਂ 15 ਨੂੰ ਗੜਾਸਾ ਮਾਰਨਾ ਜਾ ਕੇ ਉੱਥੇ।
ਚੱਲ
ਵਢਾ ਲਈ, ਵਢਾ ਕੇ ਫਿਰ ਉੱਥੇ ਮੰਡੀ 'ਚ ਫੋਲ ਕੇ ਲਿਆ ਕੇ ਲੱਦ ਕੇ ਫਿਰ ਐਂ ਸੁੱਕੇ ਤੇ ਲਾ ਦੂੰਗੇ।
ਹਾਂ, ਫੇਰ ਲੇਬਰ ਇਹ ਵੱਧ ਪੈ ਜੂ ਸਾਲੇ।
ਹਾਂ
ਨਾ ਨਾ ਘਰੇ ਤਾਰ ਲੈਣੀ ਜਿਹੜੀ ਇੰਨੀ ਲੇਬਰ ਫਿਰਦੀ ਹੈ ਕਰਾਉਣੀ ਹੈ, ਇੱਥੇ ਤਾਰ ਲੈਣੀ ਛੱਡ ਦੇ।
ਆ ਸਾਰੇ ਬਲੌਗ ਬਣਾਉਣ ਦਾ ਵੀ ਤਾਂ ਮੌਕਾ ਦੇਣਾ ਸਾਰਿਆਂ
ਹਾਂ
ਹਾਂ ਹਾਂ, ਚਾਹੀਦਾ ਚਾਹੀਦਾ ਉਹ ਵੀ।
ਨੂੰ ਵੀ ਭਾਈ ਆਓ ਚਾਹਵਾਨ ਸੱਜਣ।
ਦੇਖੋ, ਬਲੌਗ ਤਾਂ ਅਸੀਂ ਬਣਾਉਣਾ ਹੀ ਬਣਾਉਣਾ, ਜਿਹਦਾ ਮਰਜ਼ੀ, ਨਾਲੇ ਕੰਮ ਹੋਈ ਜਾਣਾ।
ਹਾਂ,
ਹੋਰ
ਬਲੌਗ ਦਾ ਜੇ ਟ੍ਰੇਨਿੰਗ ਖਾਲੀ ਜ਼ੋਰ ਵਾਲੇ ਦਾ ਬਣਾ ਲੈਣਾ।
ਇੱਕ ਹੋਰ ਫਾਇਦਾ ਹੋ ਜਾਣਾ ਇਹਦਾ, ਇਹਦੇ ਝੁੰਡੇ ਵੀ ਪਹਿਲਾਂ ਹੀ ਵੱਢ ਹੋਏ ਨੇ।
4-5 ਦਿਨ ਥੱਲ ਪਥੱਲ ਚੱਲੂ। ਹੈਂ, ਹੋਰ ਕਿਆ, ਗੰਨਾ ਬੀਜ ਹੁੰਦਾ ਹੋ ਜਾਣਾ ਛੇਤੀ ਉਹ।
ਝੁੰਡੇ ਦੇਖੀ ਤੂੰ। ਉੱਥੇ ਨਹੀਂ ਕਰਨਾ, ਇਹ ਇੱਕ ਇੱਕ ਸਾਲ ਹੋਰ ਧਾਨ ਲਾਉਣੇ ਉੱਥੇ।
ਅੱਛਾ, ਫਿਰ ਕੱਖ ਕੰਡਾ ਖਤਮ ਹੋ ਜਾਊਗਾ।
ਕਿੰਨੇ ਦੇਖੋ ਧਾਨ ਕੰਮ ਦੇ ਇਹਦੇ ਕਿੰਨੇ ਸਾਲ ਬਾਅਦ ਲੱਗੇ ਆ।
40 ਸਾਲ ਬਾਅਦ। ਜਾਂ ਜਿੱਦਣ ਇੰਦਰਾ ਗਾਂਧੀ ਮਾਰੀ ਆ,
ਰਿਕਾਰਡ ਤੋੜਤਾ ਰਿਕਾਰਡ।
ਹਾਂ
ਉਹ ਸਾਲ ਲਾਏ ਤੇ ਅਕਤੂਬਰ 'ਚ ਮਾਰੀ, ਪਤਾ ਨੀ ਕਿਹੜੇ 'ਚ, ਇੱਕਣਾ ਕਦੋਂ ਮਾਰੀ ਜਾਂ ਵੱਡੇ ਦੇ ਧਾਨ।
ਹਾਂ, 84 ਖੰਡ ਕਿੰਨੇ ਚ?
ਹਾਂ,
84 'ਚ ਮਾਰੀ ਦੀ ਜਾਂ ਵੱਡੇ ਦੇ ਧਾਨ, ਉਸ ਸਾਲ ਤੇ ਬਾਅਦ ਧਾਨ ਨਹੀਂ ਲੱਗੇ।
ਹਾਂ ਹਾਂ,
ਇੰਦਰਾ ਗਾਂਧੀ ਵੀ ਹੋਰ ਉਹਦੀ ਬੁੜੀ ਹੋ ਗਈ ਹੋਣੀ ਆ ਜੂਨੀ 'ਚ। ਉਹ ਸਾਲ ਦੀ ਜੀਰੀ ਲਈ ਵੀ 40 ਸਾਲ ਹੋ ਗਏ। 24 ਤੇ ਦੇਖ ਮੀਂਹ ਆ ਗਿਆ।
ਮੀਂਹ ਆ ਗਿਆ। ਉਹ ਰੱਬਾ ਬੱਸ ਕਰ, ਤੇਰੇ ਮੂਹਰੇ ਬੰਨੇ
ਉਹ ਕਹਿੰਦੇ ਐ ਕੰਮ
ਲੱਗ ਗਿਆ ਜੀ ਮੀਂਹ ਪੈਣਾ।
ਹੱਥ। ਮੀਂਹ ਆ ਗਿਆ ਜ਼ੋਰ ਨਾਲ, ਆ ਵੀ ਆ ਗਿਆ ਸਮਾਂ।
ਮਿਲੋ ਜੀ ਰਹਿਮਤ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਜਾਏ ਸਕੂਲ?
ਹੂੰ।
ਠੀਕ ਹੈ, ਕੰਮ ਕਰ ਲਿਆ?
ਹੂੰ।
ਠੀਕ ਹੈ।
ਕਿਆ ਦੇਖਿਆ ਅੱਜ ਸਕੂਲ ਚ?
ਸਕੂਲ ਸਿੱਖਣ ਨੂੰ ਬਹੁਤ ਕੁਛ।
ਅੱਜ ਸਕੂਲ ਤੋਂ ਸਿੱਖਿਆ ਵੀ ਮੀਂਹ ਜਿੱਥੇ ਤੂੰ ਜਾਊਗਾ ਮੀਂਹ ਤੇਰੇ ਨਾਲ ਹੀ ਰਹੂਗਾ ਅੱਜ।
ਲਓ ਵੀ ਮੀਂਹ ਲੱਗ ਗਿਆ ਪੈਣ, ਲੱਗ ਗਏ ਨਿਆਣੇ ਘੁੰਮਣ। ਆ ਬੱਲੇ ਬੱਲੇ ਬੱਲੇ, ਆ ਕਿਆ ਲਾਇਆ
ਭਾਈ
ਲੱਡੂ ਲੱਗ ਗਏ
ਬਾਈ?
ਚੱਲੀ ਕਰਨ ਜੀ।
ਬੋਲਣ,
ਕਰਨ ਪੁੱਤ ਟਿਊਸ਼ਨ
ਆ ਬੋਤਲ ਕਾਹਦੇ ਫਸਾਈ ਉਰੇ?
ਲੱਡੂ ਬੋਲਣ ਲੱਗ ਗਏ ਤਾਂ ਮੀਂਹ ਪਾਉਣੇ।
ਐ ਵੀ ਬੋਤਲ ਕਾਹਦੇ ਫਸਾਈ ਹੈ? ਆਵਾਜ਼ ਕੱਢਦੀ ਹੈ,
ਵੈਸੇ ਨੂੰ।
ਤੂੰ ਰੋਜ਼ ਆ ਜਾਂਦਾ, ਤੈਨੂੰ ਮੈਂ ਦੱਸਦਾ ਵੀ ਉਹ 4 ਵਜੇ ਟਿਊਸ਼ਨ ਜਾਂਦਾ ਉਹ।
ਆਵਾਜ਼ ਕੱਢਦੀ ਹੈ।
ਹਲੇ ਤਾਂ 3 ਹੋਏ, 3 ਵਜੇ।
ਫਿਰ ਹੁਣ ਤਾਂ ਇਹੋ ਜਿਹੀ ਕਿਹੜੀ ਮੀਟਿੰਗ ਕਰਨੀ ਉਹਦੇ ਨਾਲ ਵੀ ਜਿਹੜਾ ਤੂੰ ਜਾ ਉੱਪਰ ਜਾ ਉੱਪਰ ਆਓ।
ਇਹ ਜੀ ਕਿਹੜੀ ਪਾਣੀ ਦੇ ਮੁੱਦਿਆਂ 'ਤੇ ਕੋਈ ਗੱਲ ਕਰਨੀ ਹੈ?
ਪਤਾ ਨਹੀਂ ਕਿਹੜੇ ਮੁੱਦਿਆਂ ਪਰ ਗੱਲ ਕਰਨੀ ਇਹਨੇ।
ਨਾ ਜੀ।
ਹਾਂ,
ਤਾਂ ਮੈਂ ਕਿਹੜਾ ਲਿਆਉਣੇ ਨੇ ਤਾਂ।
ਆਪਾਂ ਵੀ ਬੋਲੋ।
ਚੜਾਈ ਤਾਂ ਬਹੁਤ ਆ ਬੱਦਲ ਦੀ, ਹੈ ਵੀ ਸਾਰੇ ਪਾਸੇ ਹੀ।
ਮੌਸਮ ਵਿਭਾਗ ਨੇ ਵੀ ਸੁਚੇਤ ਕਰਿਆ ਹੋਇਆ, ਕਹਿੰਦਾ ਮੀਂਹ ਪੈਣਾ।
ਪਏ ਪਾਸ਼ਾ ਵੀ ਵਧੀਆ ਚੱਲੀ 2-3 ਦਿਨ।
2-3 ਦਿਨਾਂ ਨੂੰ ਜੀਰੀ ਨੂੰ ਸੁਰਤ ਲਿਆਤੀ।
ਹਾਂ ਹਾਂ।
ਹਾਂ, ਇਹ ਢਿੱਲਾ ਜਿਹਾ ਹੀ ਬੈਠਾ, ਕੁਛ ਬੋਲਦੇ ਨਹੀਂ ਅੱਜ, ਕਿਆ ਗੱਲ?
ਬਾਈ ਸਕੂਲ ਤੇ ਆਇਆ ਹੋਣਾ ਉਹ ਕੰਮ
ਹਾਂ,
ਕਿੱਥੇ ਇਕੱਲੇ ਹੀ ਬਲੌਗ ਪੂਰਾ ਕਰ ਦਿੰਦਾ ਹੈ ਬੋਲ ਬੋਲ ਕੇ, ਅੱਜ ਬੋਲਦੇ ਹੀ ਨਹੀਂ।
ਕਰੇ ਕਰੂਗਾ।
ਇਹ ਸੈੱਲ ਕੱਢੇ ਹੋਏ ਆ, ਮੀਂਹ ਕਰਕੇ ਸਲਾਬ ਜੁੜ ਜਾਂਦੇ ਨੇ।
ਇਹ ਸੰਗਤ ਆ ਜਾਂਦਾ ਬੰਦੇ ਸਾਹਮਣੇ, ਸੰਗਤ ਆ, ਇਕੱਲਾ ਬਥੇਰਾ ਬੋਲਦਾ ਫਿਰ।
ਨਾ ਨਾ ਨਾ, ਇੱਕ ਨਾ ਇਹ ਸੰਗ ਤਾਂ ਚੱਕਣੀ ਹੈ ਬਲੌਗਾਂ ਨੇ, ਸੰਗ ਚੱਕਣੀ ਹੈ ਹੌਲੀ ਹੌਲੀ ਇਹ।
ਸੰਗ ਦੂਰ ਕਰ ਦੇਣੀ ਕਰਨ ਹੁੰਦਾ ਫਿਰ ਤਾਂ ਉਹ ਬਥੇਰੇ ਰਲ ਕੇ ਉਹ ਕਰੀ ਜਾਂਦੇ ਆ।
ਹਾਂ, ਨਾ ਕਰਨਾ ਜੇ ਉੱਪਰ ਆ ਗਿਆ ਨਹੀਂ ਉਹਦੇ ਕੋਲ ਨੂੰ ਮੁੰਡਾ 4 ਵਜੇ ਟਿਊਸ਼ਨ ਜਾਣਾ ਉਹਨੇ।
ਕਰਨ ਟਿਊਸ਼ਨ ਗਿਆ? ਅੱਛਾ।
ਕਹਿੰਦਾ ਮੀਟਿੰਗ ਚੱਲਦੀ ਹੈ ਕੋਈ,
ਹਾਂ ਹਾਂ ਹਾਂ।
ਪਹਿਲਾਂ ਮੀਟਿੰਗ ਚੱਲਣੀ ਕੋਈ ਵਧੀਆ ਤਕੜੀ ਲੜਾਈ।
ਵੀ ਹਰਿਆਣੇ ਨੂੰ ਪਾਣੀ ਦੇ ਦਈਏ ਕਿ ਨਹੀਂ, ਫਿਰ ਹੋਊਗੀ ਗੱਲ।
ਹਾਂ।
ਬਿੱਲ ਪਾਸ ਕਰਨਾ ਪੈਣਾ ਕੋਈ। ਚੱਲ ਉਹ ਵੀ ਆਪਣੇ ਹੀ ਬੰਦੇ ਆ।
ਵਧੀਆ।
ਅੱਛਾ, ਮੀਂਹ ਆਇਆ ਇੱਧਰ ਤੇ ਰੋਪੜ ਕਿੰਨੀ ਤੇ ਮੈਨੂੰ ਕੁੜੀ ਦਾ ਫੋਨ ਆਇਆ, ਕਹਿੰਦੀ ਬਹੁਤ ਮੀਂਹ ਪੈਂਦਾ।
ਹਾਂ,
ਆ ਮੈਨੂੰ ਬਾਈ ਦਾ ਫੋਨ ਆਇਆ ਹੁਣ ਹੁਸ਼ਿਆਰਪੁਰ ਤੇ, ਕਹਿੰਦਾ ਧੂੜ ਪੱਟੀ ਪਈ ਆ।
ਅੱਛਾ।
ਚੱਲ।
ਮੈਂ ਮਾਸੜ ਲੰਘੇ ਚਮਕੌਰ ਨੂੰ, ਉੱਥੇ ਬੱਦਲ ਬਹੁਤ ਹੋ ਗਏ, ਇੱਕੋ ਲੱਖ ਤੋਂ ਕਹੀ ਜਾਵੇ ਚੱਲ ਚੱਲੀਏ ਚੱਲ ਚੱਲੀਏ ਛੇਤੀ, ਉੱਥੇ ਟਾਈਮ ਲੱਗੇ ਜਾਂਦਾ ਫਿਰ ਗਿਆ ਮੈਂ ਇਹਨੂੰ।
ਹਾਂ, ਇਹ ਤਾਂ ਹੈ, ਘਰ ਤੇ ਇੱਕ ਵਾਰ ਬਾਹਰ ਨਿਕਲ ਜਾ, ਫੇਰ ਨਹੀਂ ਟਾਈਮ ਦਾ ਪਤਾ ਲੱਗਦਾ, ਟਾਈਮ ਨੱਠਾ ਜਾਈ ਜਾਂਦਾ।
ਹਾਂ ਹਾਂ।
ਹੂੰ। ਮੀਂਹ ਵੀ ਤੇਜ਼ ਹੁੰਦਾ ਜਾਈ ਜਾਂਦਾ ਹੁਣ।
ਆ ਗਿਆ ਹੁਣ ਤਾਂ ਟਿਕ ਗਿਆ ਬਾਈ।
ਹਾਂ, ਮੀਂਹ ਆ ਗਿਆ ਨਾ ਲੈ।
ਚੱਲ ਅਸੀਂ ਤਾਂ ਹੁਣ ਜਿਹੜੇ ਆਪਣੇ ਕੰਮ ਤੇ ਰੋਜੀ ਵਾਲੇ ਪਨਵੇੜ ਤੇ।
ਮੈਂ ਵੀ ਲਾਈਟ ਤੇ ਪਹਿਲਾਂ ਪਹਿਲਾਂ ਆਪਣਾ ਕਰਤਾ ਕੰਮ, ਲਾਈਟ ਭੱਜ ਗਈ, ਟੈਂਕੀ ਭਰਤੀ, ਟੋਕਾ ਟੁੱਕਤਾ।
ਹੂੰ। ਠੀਕ ਹੈ।
ਬਾਕੀ ਹੁਣ ਸ਼ਾਮ ਦਾ ਦੇਖਾਂਗੇ ਪਾਉਣ ਦਾ ਟਾਈਮ ਕਿਆ ਬਣਦਾ।
ਹੁਣ ਨਹੀਂ,
ਹੂੰ।
ਵਧੀਆ।
ਇਹ ਨਹੀਂ ਪਤਾ ਹੁਣ ਕਦ ਆਵੇ ਲਾਈਟ।
ਛੱਡਣੇ ਇਹਦਾ ਮੈਨੂੰ ਐਂ ਲੱਗਦਾ ਵੀ ਇਹਨਾਂ ਨੇ ਰਾਤ ਨੂੰ ਵੀ ਨਹੀਂ ਛੱਡਣੀ, ਛੱਡਦੇ ਹੀ ਨਹੀਂ।
ਕੋਈ ਪਤਾ ਨਹੀਂ।
ਥੋੜੀ ਬਹੁਤੀ ਹਵਾ ਜੀ ਆਉਂਦੀ ਆ, ਕੱਟ ਲਾ ਕੇ ਬੰਦਾ ਸੌ ਜਾਂਦਾ ਉੱਥੇ।
ਚਲੋ ਇੱਕ ਫਾਇਦਾ ਹੈ, ਠੰਡ ਜੀ ਹੋ ਜਾਂਦੀ ਹੈ ਫਿਰ ਆਪਾਂ ਵੀ ਨਹੀਂ ਸਿਆਣਦੇ, ਫਿਰ ਆਪਾਂ ਵੀ ਨਹੀਂ ਸਿਆਣਦੇ ਵੀ
ਹਾਂ, ਮੌਸਮ 'ਚ ਫਰਕ ਤਾਂ ਹੈਗਾ।
ਜਿਹੜੀ ਇਹ ਬਿੰਦਰ ਆ ਮੀਂਹ ਪੈਣਾ ਏ, ਇਹਨੇ ਦੇਖੀ ਕਿੰਨਾ ਮੌਸਮ ਬਦਲਣਾ ਐ ਮੀਂਹ ਨੇ।
ਲਾਈਟ ਆਵੇ। ਹੂੰ। ਹਾਂ ਹਾਂ, ਬਦਲਣਾ ਹੀ ਹੈ।
ਜਿਹੜੇ ਹੁਣ ਪਹਿਲਾਂ ਮੀਂਹ ਪਏ ਆ, ਉਹ ਤਾਂ ਗਰਮੈਸ਼ ਕਰਦੇ ਤੇ,
ਹਾਂ।
ਹੂੰ।
ਐ ਮੀਂਹ ਨੇ ਦੇਖੀ ਹੁਣ ਠੰਡ ਕਰ ਦੇਣੀ।
ਨਾਲੇ ਹੋਰ ਉਹ ਭਾਦੋਂ ਵੀ ਅੱਧੀ ਲੰਘ ਗਈ।
ਉਹ ਵਧੀਆ ਭਾਈ, ਉਹ ਠੰਡ ਹੋ ਜਾਵੇ ਮਾੜੀ ਮੋਟੀ, ਜੀਰੀ ਰੁਕ ਜਾਵੇ ਮਾੜੀ ਜੀ।
ਸਵੇਰੇ ਸ਼ਾਮ ਵਾਲੀ ਠੰਡ ਸ਼ੁਰੂ ਹੋ ਗਈ।
ਹਾਂ,
ਹਾਂ, ਰਾਤ ਨੂੰ ਠੰਡ ਹੋ ਜਾਂਦੀ ਹੈ, ਰਾਤ ਨੂੰ ਹੁਣ ਪੱਖੇ ਪੈਂਦੇ ਆ।
ਰਾਤ ਨੂੰ ਕੂਲਰ ਬੰਦ ਕਰਨੇ ਪੈਂਦੇ ਆ।
3 ਤਰੀਕ ਹੋ ਗਈ ਅੱਜ,
ਤਿੰਨ।
ਬਹੁਤ ਟਾਈਮ ਪਿਆ ਤਾਂ।
15 ਤਰੀਕ ਨੂੰ ਇਹਦਾ ਹੁਣ ਇਹਨੇ 15 ਤਰੀਕ ਡਿੱਕੀ ਵਾਲੀ, ਇਹਦਾ ਕਹਿੰਦਾ ਬਹੁਤ ਟਾਈਮ ਪਿਆ ਜੇ, 12 ਦਿਨ ਪਏ ਆ ਜੇ।
12 ਦਿਨ।
ਉਹ ਨਹੀਂ, ਜੀਰੀ ਦਾ ਤਾਂ ਐ ਹੁੰਦਾ, ਜੇ ਦੋ ਦਾਣੇ ਵੀ ਹਰੇ ਆ ਨਾ ਕਿਸੇ ਦੇ, ਤਾਂ ਹਫਤਾ ਕੱਢ ਦਿੰਦੀ ਆ।
ਹੂੰ।
ਹਾਂ, ਉਹ ਅਸਲ 'ਚ ਤਾਂ ਪੱਛੋਂ ਧੁੱਪ ਨੇ ਕੰਮ ਕਰਨਾ।
ਨਹੀਂ, ਜੀਰੀ ਨਾ ਥੱਲੇ ਪੈਰਾਂ ਤੇ ਵੀ ਰਵੇ ਨਾ ਜੀਰੀ, ਜੇ ਪੈਰਾਂ ਤੇ ਤਕੜੀ ਹੋਵੇ ਫਿਰ ਵੀ ਖੜੀ ਰਹਿੰਦੀ ਹੈ।
ਹੂੰ।
ਉਹ ਬਿੰਦਰ ਉਹਦਾ ਜਿਹੜਾ ਉਹ ਆ ਬੂਝਾ ਏ, ਉਹ
ਹਾਂ,
ਹਾਂ ਹਾਂ ਹਾਂ।
ਸਾਰਾ ਹੀ ਹਰਾ ਪਿਆ, ਦਾਣੇ ਪੀਲੇ ਹੋ ਗਏ।
ਜਾਣੇ ਪੜੇ।
ਇਹ ਹਾਈਬ੍ਰਿਡ ਇੱਕ ਨਹੀਂ ਕਰਦੀ ਜਿਹੜੀ ਦੂਈ ਹੁੰਦੀ ਆ ਆਪਣੀ।
ਹੂੰ।
ਬਾਕੀ ਦੇਖਦੇ ਆ ਜਾਂ
ਬਾਕੀ ਭਾਈ ਮਹਾਰਾਜ ਜਿਨ੍ਹਾਂ ਜਿਨ੍ਹਾਂ ਨੇ ਦਾਣਾ ਦਾਣਾ ਬੀਜਿਆ ਵਾ ਭਾਈ, ਆਪਣਾ ਆਪਣਾ ਘਰ ਪਹੁੰਚਦਾ ਕਰ ਦੇਵੇ ਸਾਰਿਆਂ ਨੂੰ,
ਸਭ ਦਾ ਹੀ ਕਰੇ ਬਾਈ, ਆਪਣੇ ਬਾਰੇ ਦਾ ਕੰਮ ਆਇਆ
ਹੂੰ ਹੂੰ।
ਮੰਡੀਆਂ 'ਚ ਪਹੁੰਚਦਾ ਕਰ ਦੇਵੇ, ਜੋ ਜੋ ਉਮੀਦਾਂ ਉਹਨਾਂ ਦੀਆਂ ਪੂਰੀਆਂ ਹੋਣ ਭਾਈ।
ਹੁਣ।
ਆਪਣੇ ਸਭ ਕਬੀਲਦਾਰ ਬੰਦੇ ਆ, ਆ ਵੀ ਨਹੀਂ ਹੈਗਾ ਵੀ ਸਾਰੇ ਸਰਮਾਏਦਾਰ ਆ, ਸਾਰਿਆਂ ਦੇ ਖਰਚੇ ਜੀਰੀ ਪਰੇ ਚੱਲਦੇ ਆ ਕੋਈ ਨੌਕਰ।
ਹੂੰ ਹੂੰ। ਬਸ ਬਸ ਬਸ।
ਹੁਣ ਬਿੰਦਰ ਉੱਥੇ ਜੀਰੀ ਲਾਈ ਆ, ਉੱਥੇ 2 ਲੱਖ ਅਸੀਂ ਜੇ ਕੁਛ ਵੀ ਨਹੀਂ ਤਾਂ ਬੀਜਾ ਜਿਹਾ ਲਾਤਾ ਤਾ ਪਾਈਪਾਂ ਦਾ।
ਹਾਂ ਮੈਂ ਪੈਪਾਂ ਪਰ।
ਹੂੰ
ਠੀਕ ਆ, ਬਾਕੀ ਜਿਹੜਾ ਖਰਚਾ ਹੋਣਾ ਉੱਪਰ ਲੱਗਦਾ।
ਹੂੰ ਹੂੰ।
ਹੂੰ।
ਚੱਕਰ ਆਇਆ ਨਾ ਵੀ ਉਹ ਹੁਣ।
ਨਾਲੇ ਹੁਣ ਆਪਾਂ ਥੋੜ੍ਹਾ ਹੁਣ ਵੀ ਖਰਚਾ ਕਰਦੇ ਹਾਂ, ਕੋਈ ਵੀ ਖਰਚਾ ਕਰਦਾ ਆਪਾਂ ਜੀਰੀ ਦੇ ਬਾਰੇ ਕਰਦੇ ਹਾਂ
ਹਾਂ।
ਹਾਂ, ਆ ਜਾਣੇ ਫਸਲ ਦੇ ਪੈਸੇ ਆ।
ਵੀ ਚੱਲ ਮੂਹਰੇ ਜੀਰੀ ਦੇ ਪੈਸੇ ਆ ਜਾਣੇ, ਜੀਰੀ ਦੇ ਪੈਸੇ। ਹੁਣ ਅੱਜ ਮੈਂ ਫੋਨ ਲੈ ਕੇ ਆਇਆ,
ਹਾਂ।
ਹੂੰ, ਇਹ ਵੀ ਤਾਂ ਜੀਰੀ ਭਰਿਆ ਆ।
ਇਹ ਵੀ ਜੀਰੀ ਬਾਰੇ ਆਇਆ, ਕਿਸੇ ਦੇ ਫੜ ਕੇ ਹੀ ਲਿਆਂਦਾ ਚਾਹੋ,
ਹਾਂ।
ਹਾਂ।
ਪਰ ਆਇਆ ਆਸ ਆ ਵੀ ਚੱਲ ਜੀਰੀ ਦੇ ਆਏ ਤੇ ਉਹਦੇ ਮੋੜ ਦੂੰਗੇ।
ਜੱਟਾਂ ਤੇ ਤਾਂ ਯਾਰ ਮੈਂ ਦੇਖ ਲਿਆ ਵੀ ਜ਼ਿਮੀਂਦਾਰ,
ਭਾਈ ਜੀ ਪਾਰਟੀ ਹੋ ਗਈ ਸਾਡੇ ਕੋਲ, ਫੋਨ ਆ ਗਿਆ।
ਜਿਹੜਾ ਵੀ Binder, ਜਿਹੜਾ ਵੀ ਜ਼ਿਮੀਂਦਾਰ ਆ, ਚਾਹੇ ਉਹਦੀ ਕਣਕ ਆ ਚਾਹੇ ਧਾਨ ਆ, ਉਹ ਖੜੀ ਹੋ ਖਾ ਲੈਂਦਾ ਹੈਨਾ।
ਹਾਂ ਹਾਂ ਹਾਂ,
ਐਕਣੀ ਹੈ, ਹੌਸਲਾ ਹੀ ਆ, ਹੌਸਲਾ ਹੁੰਦਾ ਵੀ ਹਾਂ ਫਸਲ ਆ ਰਹੀ ਹੈ
ਪਹਿਲਾਂ ਹੀ ਆਸ ਹੌਸਲਾ ਜੀ।
ਹੌਸਲਾ ਹੀ ਆ। ਬਾਕੀ ਤਾਂ ਪੈਪ ਫਰੀ ਹੋ ਜਾਣੇ ਸਾਡੇ, ਚੱਲ ਸੇਵਾ ਹੀ ਆ ਬਾਕੀ ਦਾ।
ਸਾਰੇ। ਉਹਦੇ ਬਾਅਦ ਸੇਵਾ ਸ਼ੁਰੂ ਹੋ ਜਾਣੀ, ਜੋ ਵੱਟਿਆ ਸੋ ਖੱਟਿਆ।
ਹਾਂ ਹਾਂ।
ਹੂੰ ਹੂੰ ਹੂੰ।
ਚੱਲ ਕੋਈ ਨਹੀਂ, ਉਹ ਵੱਟਣ ਖੱਟਣ ਜੋਗੇ ਹੀ ਰਹਿਣਾ, ਇੰਨੀ ਬਹੁਤ
ਚੱਲ ਕੋਈ
ਬਸ ਬਸ, ਇੰਨਾ ਹੀ
ਆ।
ਇਹੀ ਚੱਲੀ ਜਾਵੇ, ਗੋਲ ਧਾਰਾ ਹੀ ਚੱਲੀ ਜਾਵੇ,
ਬਹੁਤ ਹੈ।
ਨਹੀਂ ਤਾਂ ਸਰਕਾਰਾਂ
ਹਾਂ ਹਾਂ।
ਕਦੇ ਉਹਦੀ ਲੱਗਿਆ ਕਦੇ ਕੁਛ ਬਸ ਹੈ।
ਇਹ ਵੀ ਖਾਣ ਨੂੰ ਫਿਰਦੀਆਂ, ਨਹੀਂ ਸਰਕਾਰਾਂ ਇਹ ਵੀ ਖਾਣ ਨੂੰ ਫਿਰਦੀਆਂ ਵੀ ਵੱਟਣ ਖੱਟਣ ਜੋਗੇ ਵੀ ਨਾ ਰਹਿਣ।
ਹਾਂ। ਹੋਰ ਹੋਰ।
ਚੱਲ ਦੇਖੀ ਜਾਊਗੀ, ਲੰਘ ਗਈ ਆਪਣੀ, ਆ ਇਹਨਾਂ ਦੀ ਆ ਗਈ ਗਾਂ।
ਹਾਂ।
ਕਿਆ ਕਰਦੇ ਕਿਆ ਨਹੀਂ ਹੁਣ ਦੇਖੂਗੇ, ਸਾਨੂੰ ਰੋਟੀ ਖਿਲਾਉਂਗੇ ਕਿ ਨਹੀਂ, ਕਿ ਹੋਰ ਹੀਲਾ ਕਰਨਾ ਪਊ ਕੋਈ।
ਦੇਖੋ।
ਲਓ ਜੀ, ਕੈਮਰਾਮੈਨ ਕਰਤਾ ਸੀ ਚੇਂਜ।
ਕੈਮਰਾ ਚੇਂਜ ਹੋ ਗਿਆ ਹੁਣ, ਮੈਂ ਨਾ
ਹੁਣ ਜਸਵਿੰਦਰ ਸਿੰਘ ਬਿੰਦਰ ਆ ਗਿਆ ਸਾਹਮਣੇ ਕੈਮਰੇ ਦੇ ਵਿੱਚ।
Face to face.
Binder ਕਿ ਨਹੀਂ ਹੋ ਗਈ ਜੀ ਪਾਰਟੀ ਨਵੇਂ ਫੋਨ ਦੀ।
ਪਾਰਟੀ ਕਰਾਂਗੇ ਜੀ, ਨਵਾਂ ਫੋਨ ਲਿਆਂਦਾ ਅੱਜ।
ਹਾਂ, ਚਾਹੇ ਇੱਕ ਇੱਕ ਟੌਫੀ ਉਹ ਖਿਲਾ ਦੀ ਸਾਨੂੰ, ਉਹ ਵੀ ਮਨਜ਼ੂਰ ਹੈ।
ਹਾਂ, ਹੋਰ ਹੋਰ।
ਜ਼ਿਆਦਾ ਬੜੀ ਪਾਰਟੀ ਅਸੀਂ ਮੰਗਦੇ ਨਹੀਂ, ਕਿ ਪਤਾ ਸਾਨੂੰ ਵੀ ਤੇਰਾ ਭਾਈ ਹੱਥ ਟਾਈਟ ਆ ਜੇ। ਹੈਂ, ਅਸੀਂ ਕਹੀ ਜਾਈਏ ਵੀ ਠੰਡੇ ਦੀਆਂ ਬੋਤਲ।
ਹੱਥ ਸਭ ਦਾ ਹੀ ਟਾਈਟ ਆ, ਸਭ ਦਾ ਹੀ ਟਾਈਟ ਆ, ਆਪਣੇ ਵਰਗਾ ਹੀ ਕੰਮ ਆ।
ਨਾ ਨਾ, ਉਹੀ ਗੱਲ ਆ, ਮੈਂ ਕਹਿੰਦਾ ਵੀ ਇਹਦਾ ਤਾਂ ਹੁਣ ਘਰ ਦੇ ਉਲਝਣ ਕਰਕੇ ਵੀ 50,000 ਰੁਪਏ ਦਾ ਉੱਧਰ ਲੱਗ ਲਿਆ ਜਦ।
ਹਾਂ। ਕਿਉਂਕਿ ਬਾਈ
ਹਾਂ, ਜਦ ਉੱਧਰ ਲੱਗੇ ਤਾਂ ਹੀ ਮੈਨੂੰ ਉੱਥੇ ਦੇ ਪਾਕਿਸਤਾਨ ਤੇ ਵੀ ਐਮਰਜੈਂਸੀ ਭੇਜਣਾ ਪੈ ਗਿਆ।
ਹਾਂ, ਨਹੀਂ ਜਦ ਭੱਜਣਾ ਪਿਆ ਇਹਨੂੰ ਐਮਰਜੈਂਸੀ।
ਮੈਂ ਤਾਂ ਉੱਥੇ ਸਿੱਧਾ ਹਸਪਤਾਲ 'ਚ ਆਇਆ।
ਹਾਂ, ਚੱਲ ਇੰਨੀ ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਵੀ ਠੀਕ ਠਾਕ ਹੋ ਗਿਆ।
ਹਾਂ ਹਾਂ ਹਾਂ
ਜੇ ਬੰਦਾ ਪੈਸਾ ਵੀ ਲਾਵੇ, ਬੰਦਾ ਵੀ ਨਾ ਠੀਕ ਹੋਵੇ, ਫਿਰ ਪੰਗਾ। ਹੁਣ ਜਿਵੇਂ ਮੈਂ ਦਵਾਈ, ਚੱਲ ਕੋਈ ਨਹੀਂ, ਹੁਣ ਮੌਸਮ ਠੰਡਾ ਹੋ ਜਾਣਾ, ਜਿਹੜੀ ਗਰਮੀ ਜਿਹੀ ਆਉਂਦੀ ਉਹ ਵੀ ਹਟ ਜੂਗੀ।
ਹੋ ਗਈ, ਹੋ ਗਿਆ ਬਸ ਹੁਣ ਆ ਗਿਆ।
ਹਾਂ ਹਾਂ, ਹੋ ਗਿਆ। ਮੀਂਹ ਬਹੁਤ ਵਧੀਆ ਪੈ ਰਿਹਾ ਹੈ ਨਾ।
ਬੱਦਲ ਚਮਕੌਰ ਸਾਹਿਬ ਕਿ ਨਹੀਂ ਤੇ ਆਇਆ ਸੜਕ।
ਇੱਕ ਹੋਰ ਦੇਖ ਵੀ ਕੀ ਮੀਂਹ ਜਿਹੜਾ ਪੈਂਦਾ ਐ ਟਿੱਕੇ ਪੈ ਰਿਹਾ।
ਹਾਂ
ਇਹ ਅੱਸੂ ਦਲੀਆ ਨਾ ਕਰ ਦੇਵੇ ਜਿਹੜੀ ਕਹਾਵਤ ਵੀ ਆ।
ਹਾਂ, ਸੁਗਲੀਆ ਹੋ ਗਿਆ, ਫਿਰ ਪੰਗਾ ਹੋ ਜੂ।
ਇਹ ਗੱਲ ਤਾਂ ਭਾਦੋਂ ਚੱਲਦੀ ਆ, ਭਾਦੋਂ ਚੱਲਦੀ ਗੱਲ ਤਾਂ।
ਭਾਦੋ ਦਲੀਆ ਹੋਣਾ ਫਿਰ। ਫਿਰ ਤੁਸੀਂ ਐਂ ਕਹਿੰਦਾ ਇੱਕ ਸਾਲ ਭਾਦੋ ਚ ਮੀਂਹ ਪਿਆ, ਅਸੀਂ ਉੱਥੇ ਬੈਠੇ ਤੇ
ਹਾਂ, ਉੱਥੇ ਬੈਠੇ ਤੇ ਉਹੀ ਗੱਲਾਂ ਕਰਦੇ ਤੇ ਬੈਠੇ ਬੈਠੇ, ਉਹ ਸਾਲਾ ਹਟੇ ਹੀ ਨਹੀਂ।
ਹਟਿਆ ਹੀ ਨਹੀਂ ਜੀ। ਹੈ।
ਹੁਣ ਆਇਆ, ਹੁਣ ਵਧੀ ਵਧੀ ਸਪੀਡ ਮੈਂ ਦਿਖਾਵਾਂ ਜੀ।
ਹੁਣ ਆਇਆ ਸਸਤਰਾ ਤੇ
ਮੀਂਹ ਦਿਖਾ ਦੇ, ਦੇਖ ਮੀਂਹ ਦੇਖੋ ਜੀ, ਪੈ ਟਿੱਕੇ ਰਿਹਾ ਮੀਂਹ ਹੈ ਨਾ, ਆਵਾਜ਼ ਕੋਈ ਨਹੀਂ ਆ ਰਹੀ ਹੈ ਨਾ।
ਹਵਾ ਖੜ ਜਵੇ ਨਾ, ਹਵਾ ਜਿਹੜੀ ਬਸ ਇੱਕਣਾ ਪੈ ਜਵੇ ਤਾਂ ਕੋਈ ਫਰਕ ਨਹੀਂ, ਜਿਹੜਾ ਹਵਾ ਨਾਲ ਚੱਲਦੀ ਉਹ ਕੰਮ ਖਰਾਬ ਕਰਦੀ।
ਹਾਂ ਹਾਂ।
ਹਵਾ ਕਰਦੀ ਕੰਮ ਖਰਾਬ ਸਾਰਾ।
ਚੱਲ ਐਂ ਗੰਨੇ ਚਰੀਆਂ ਜੀਆਂ ਨੂੰ ਫਾਇਦਾ ਹੋ ਜਾਊਗਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਵੀ ਹੁਣ ਤੁਸੀਂ ਮੀਂਹ 'ਚ ਕਿੱਧਰ ਚੱਲੇ?
ਸਾਰਿਆਂ ਨਾਲੇ ਜਾ ਕੇ ਤੈਨੂੰ ਪਤਾ ਵੀ ਹੁੰਦਾ YouTube
ਆਈ ਬਸ ਗੇੜੇ।
ਅੱਛਾ,
ਤੂੰ ਕਿਹਨੂੰ ਸਿਖਾਉਣਾ
ਭਿੱਜਣਾ ਜੇ ਮੀਂਹ ਵਿੱਚ।
ਹੋਰ ਕੀ।
ਚਲੋ ਫਿਰ।
ਚਲੋ।
ਚਲੋ ਚਲੋ
ਹੈ Binder?
ਦੋ ਗੇੜੇ।
ਸਾਡੇ ਸਾਹਮਣੇ ਤੇ ਉਹ ਬੈਠੇ
ਫੇਮਸ ਸਭ ਤੋਂ ਵੱਧ ਕਰਨ ਦਾ
ਹਾਂ
ਓਏ ਸੁਣ ਤਾਂ ਲੈ, ਜਿੰਨੇ ਵੀ ਹੁਣ ਇੱਧਰ ਜਿੰਨੇ ਬਲੌਗ ਬਣੇ ਆ ਹੁਣ ਤੱਕ
ਯੂਟਿਊਬਰ ਆ, ਬਲੌਗਰ ਆ
ਹਾਂ ਹਾਂ
ਯੂਟਿਊਬਰ ਆ, ਸਾਰਿਆਂ ਨਾਲੋਂ ਫੇਮਸ ਬੰਦਾ ਕਰਨ ਦਾ।
ਹਾਂ
ਹਾਂ
ਜਦ ਸਾਨੂੰ ਪਤਾ ਵੀ ਨਹੀਂ ਵੀ YouTube ਕਿਆ ਹੁੰਦੀ ਆ, ਜਦ ਫੇਮਸ ਹੋ ਲਿਆ।
ਹਾਂ ਹਾਂ। ਜਾਏ ਜਸਵੀਰ ਕਾ ਬਹੁਤ ਰਿਹਾ ਇਹ ਜਾਨ ਮਾਰ ਗੱਲ।
ਹਾਂ, ਜਾਨ ਵਾਲ ਹੀ ਕੀਤੀ।
ਹੂੰ ਹੂੰ।
ਦੋਹਾਂ ਦੀ ਜੋੜੀ ਸੀ।
ਹਾਂ, ਦੋਹਾਂ ਦੀ
ਨਹੀਂ ਵਧੀਆ, ਉਹ ਵੀ ਜਖਿਆ ਨਹੀਂ ਹੈਗਾ ਕਰਨਾ।
ਹਾਂ,
ਜਾਗ ਵਾਲੇ ਕੀੜੇ ਤਾਂ ਪਹਿਲੀ ਮਰ ਗਏ ਤੇ।
ਹਾਂ।
ਨਾ ਇਹਨੂੰ ਜਦ ਕਹਿ ਦੇਣਾ ਵੀ ਕੁੱਤਾ ਪਿਆ ਲੇਜ਼ ਦਾ ਪੈਕਟ ਆ, ਚੱਲ ਉਹ ਲੇਜ਼ ਕੰਮ ਕਰਾਈ ਜਾਂਦੇ ਤੇ
ਹਾਂ,
ਹੂੰ ਹੂੰ।
ਉਹ ਸਾਰਾ ਕੰਮ ਹੋਣ ਦੇ ਬਾਅਦ ਲੇਜ਼ ਮਿਲਣੇ।
ਉਹ ਵੀ ਨਿਆਣੇ ਮੀਂਹ ਦਾ ਆਨੰਦ ਮਾਣਦੇ ਹੋਏ।
ਹੌਲੀ ਹੌਲੀ ਗਿਰ ਨਾ ਜਾਇਓ। ਭੇਜ ਲਾ ਉਹਨੂੰ ਉੱਪਰ, ਭੇਜ ਲਾ ਉਹਨੂੰ ਮੁੰਡੇ ਨੂੰ ਉੱਪਰ। ਕਹਿੰਦਾ ਕਰਨ ਕਿੱਥੇ? ਮੈਂ ਟਿਊਸ਼ਨ, ਕਹਿੰਦਾ ਵੀ ਟਿਊਸ਼ਨ ਗਿਆ ਆ। ਉਹਨੂੰ ਵੀ ਨਾਲ ਲਾ ਲਿਆ ਮੀਂਹ ਦੇ ਵਿੱਚ ਉਹਨੇ।
ਚੱਲ ਵਧੀਆ।
ਉਹਨੇ ਨਾ ਵਧੀਆ ਤਾਂ ਹੈਗਾ, ਸੱਟ ਖਾ ਲਵੇ ਜਦ ਪਿੱਛੇ ਜੇ ਬਾਂਹ ਨਹੀਂ ਸੀ ਤਰਾਲੀ ਇੱਕ ਨਹੀਂ ਸਾਈਕਲ ਵਰਤੇ ਗਿਰ ਕੇ।
ਹੂੰ ਹੂੰ।
ਉਹ ਉੱਥੇ ਗਿਰਿਆ ਤਾਂ ਸੇਵਾ ਕੋਲ
ਹਾਂ, ਉਹ ਪੰਗਾ ਨਾ ਇਹਦੇ ਤੇ ਹੁਣ ਚੌੜ ਕਰਦੇ ਦੋ ਜਣੇ ਨੱਟ ਭੱਜ ਕਰ ਲਿਆ, ਦੋ ਹੋਰ ਕੱਢ ਲੈਣੇ ਇਹਨਾਂ ਨੇ ਹੁਣ, ਇਹ ਥੋੜੋ ਵੀ ਕੰਡੇ ਨੇ ਰਹਿਣਾ।
ਟੋਇਟਾ ਦਾ। ਇਹ ਤਾਂ ਉਹ ਗੱਲ ਹੋ ਗਈ ਵੀ ਬੀਨ ਲੱਗੀ ਵੱਜਣ, ਉਹਨੂੰ ਦੇਖੀ ਕਿੰਨੇ ਨਿਕਲੇ ਹੁਣ ਉਧਰ ਤੇ।
ਹਾਂ, ਚਲੋ ਠੀਕ ਹੈ ਜੀ,
ਹਾਂ ਹਾਂ।
ਠੀਕ ਹੈ ਜੀ,
ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਠੀਕ ਆ,
ਸਤਿ ਸ਼੍ਰੀ ਅਕਾਲ।
ਓਕੇ, bye bye.
ਸਤਿ ਸ੍ਰੀ ਅਕਾਲ ਜੀ।